ਜੋਗੀ ਜੋਗੀ ਮੈਂ।
ਗਾਉਣਾ, ਵਜਾਉਣਾ ਤੇ ਨੱਚਣਾ ਸੰਗੀਤ ਦੇ ਤਿੰਨ ਰੂਪ ਹਨ। ਸਾਡੇ ਸ਼ਾਸਤਰਾਂ ਵਿੱਚ ਗਾਉਣ ਨੂੰ ਉੱਤਮ ਮੰਨਿਆ ਗਿਆ ਹੈ, ਪਰ ਗਾਉਣਾ ਕਦੀ ਵੀ ਵਜਾਉਣ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ। ਗਾਣੇ ਨੂੰ ਵਾਦ ਦੀ ਸੰਗਤ ਹੀ ਪੂਰਨਤਾ ਪ੍ਰਦਾਨ ਕਰਦੀ ਹੈ। ਅੱਜ ਅਸੀਂ ਗੱਲ ਕਰਾਂਗੇ ਸੋਪਰੈਨੋ ਸੈਕਸੋਫੋਨ ਦੀ। ਫੂਕ ਨਾਲ ਵੱਜਣ ਵਾਲੇ ਸੰਗੀਤ ਵਾਦ ਜਿਵੇਂ ਬਾਂਸੁਰੀ, ਕਲੋਰਨੇਟ ਆਦਿ ਵਿੱਚ ਸੈਕਸੋਫੋਨ ਵੀ ਇੱਕ ਪ੍ਰਮੁੱਖ ਵਾਦ ਹੈ। ਇਹ ਵਾਦ ਬੇਸਿਕਲੀ ਇੱਕ ਵੈਸਟਰਨ ਵਾਦ ਹੈ। ਫੂਕ ਜਾਂ ਹਵਾ ਨਾਲ ਵੱਜਣ ਵਾਲੇ ਵਾਦ ਕੇਵਲ ਲੱਕੜੀ ਦੇ ਨਹੀਂ ਹੁੰਦੇ, ਇਹ ਕਿਸੇ ਵੀ ਧਾਤੂ ਜਿਵੇਂ ਬਰਾਸ, ਸਿਲਵਰ, ਕੇਨ ਜਾਂ ਕੋਈ ਹੋਰ ਮੈਟਲ ਜਿਵੇਂ ਗੋਲਡ, ਪਲੈਟੀਨਮ ਦੇ ਵੀ ਹੋ ਸਕਦੇ ਹਨ। ਸੈਕਸੋਫੋਨ ਬਰਾਸ ਦਾ ਬਣਿਆ ਹੋਇਆ ਇੱਕ ਬੜਾ ਹੀ ਹਰਮਨ ਪਿਆਰਾ ਵਾਦਯ ਹੈ, ਜਿਸ ਦਾ ਆਵਿਸ਼ਕਾਰ 1840 ਵਿੱਚ ਹੋਇਆ। ਇਹ ਵਾਦ ਸਟ੍ਰੇਟ ਯਾਨੀ ਸਿੱਧਾ ਔਰ ਕਰਵਡ ਯਾਨੀ ਕਿ ਥੱਲਿਓਂ ਥੋੜ੍ਹਾ ਜਿਹਾ ਮੁੜਿਆ, ਦੋਨੋਂ ਹੀ ਪ੍ਰਕਾਰਾਂ ਦਾ ਹੁੰਦਾ ਹੈ। ਸਟ੍ਰੇਟ ਸੈਕਸੋਫੋਨ ਨੂੰ ਹੀ ਸੋਪਰੈਨੋ ਸੈਕਸੋਫੋਨ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਇਸ ਵਾਦ ਦਾ ਪ੍ਰਯੋਗ ਮੁੱਖ ਤੇ ਮਿਊਜ਼ਿਕ ਕੰਸਰਟਸ, ਆਰਕੈਸਟਰਾ ਆਦਿ ਵਿੱਚ ਕੀਤਾ ਜਾਂਦਾ ਹੈ। ਔਰ ਭਾਰਤੀ ਸੰਗੀਤ ਦੀ ਗੱਲ ਕਰੀਏ ਤੇ ਭਾਰਤ ਦੇ ਵਿੱਚ ਬਾਲੀਵੁੱਡ ਮਿਊਜ਼ਿਕ ਦੇ ਵਿੱਚ ਇਸ ਇੰਸਟਰੂਮੈਂਟ ਦਾ ਪ੍ਰਯੋਗ ਬੜੀ ਹੀ ਸੁੰਦਰਤਾ ਦੇ ਨਾਲ ਕੀਤਾ ਜਾਂਦਾ ਰਿਹਾ ਹੈ ਔਰ ਕੀਤਾ ਜਾ ਰਿਹਾ ਹੈ।
ਮੈਂ ਰਮਤਾ ਜੋਗੀ ਜੋਗੀ, ਮੈਂ ਰਮਤਾ ਜੋਗੀ ਜੋਗੀ, ਮੈਂ ਰਮਤਾ ਜੋਗੀ ਰੇ ਜੋਗੀ ਰੇ ਜੋਗੀ ਰੇ ਜੋਗੀ ਰੇ ਜੋਗੀ ਰੇ, ਰਮਤਾ ਮੈਂ ਜੋਗੀ ਰੇ ਜੋਗੀ ਰੇ ਜੋਗੀ ਰੇ ਜੋਗੀ ਰੇ, ਰਮਤਾ ਮੈਂ ਜੋਗੀ ਜੋਗੀ, ਰਮਤਾ ਮੈਂ ਜੋਗੀ ਜੋਗੀ, ਰਮਤਾ ਮੈਂ ਜੋਗੀ ਜੋਗੀ, ਰਮਤਾ ਮੈਂ ਜੋਗੀ। ਮੈਂ ਪ੍ਰੇਮ ਦਾ ਪਿਆਲਾ ਪੀ ਆਇਆ, ਇੱਕ ਪਲ ਮੈਂ ਸਦੀਆਂ ਜੀ ਆਇਆ। ਸਾਰੀ ਮਧੁਸ਼ਾਲਾ ਪੀ ਆਇਆ, ਪੀ ਆਇਆ ਮੈਂ ਪੀ ਆਇਆ, ਜਬ ਪ੍ਰੇਮ ਦਾ ਪੀ ਆਇਆ ਮੈਂ ਜੀ ਆਇਆ। ਮੈਂ ਰਮਤਾ ਜੋਗੀ, ਮੈਂ ਰਮਤਾ ਜੋਗੀ, ਹੋਏ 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 ਹੋਏ। ਮੈਂ ਰਮਤਾ ਜੋਗੀ, ਮੈਂ ਰਮਤਾ ਜੋਗੀ, ਜੋਗੀ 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 ਜੋਗੀ। ਮੈਂ ਰਮਤਾ ਜੋਗੀ ਜੋਗੀ, ਮੈਂ ਰਮਤਾ ਜੋਗੀ ਜੋਗੀ, ਮੈਂ ਰਮਤਾ ਜੋਗੀ ਰੇ ਜੋਗੀ ਰੇ ਜੋਗੀ ਰੇ ਜੋਗੀ ਰੇ ਜੋਗੀ ਰੇ, ਰਮਤਾ ਮੈਂ ਜੋਗੀ ਰੇ ਜੋਗੀ ਰੇ ਜੋਗੀ ਰੇ ਜੋਗੀ ਰੇ, ਰਮਤਾ ਮੈਂ ਜੋਗੀ ਜੋਗੀ, ਰਮਤਾ ਮੈਂ ਜੋਗੀ ਜੋਗੀ, ਰਮਤਾ ਮੈਂ ਜੋਗੀ ਜੋਗੀ, ਰਮਤਾ ਮੈਂ ਜੋਗੀ। ਮੈਂ ਪ੍ਰੇਮ ਦਾ ਪਿਆਲਾ ਪੀ ਆਇਆ, ਇੱਕ ਪਲ ਮੈਂ ਸਦੀਆਂ ਜੀ ਆਇਆ। ਸਾਰੀ ਮਧੁਸ਼ਾਲਾ ਪੀ ਆਇਆ, ਜੀ ਆਇਆ ਮੈਂ ਜੀ ਆਇਆ, ਜਬ ਰੰਗ ਜੀ ਆਇਆ ਮੈਂ ਜੀ ਆਇਆ। ਮੈਂ ਰਮਤਾ ਜੋਗੀ, ਮੈਂ ਰਮਤਾ ਜੋਗੀ, ਹੋਏ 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 ਹੋਏ। ਮੈਂ ਰਮਤਾ ਜੋਗੀ, ਮੈਂ ਰਮਤਾ ਜੋਗੀ, ਜੋਗੀ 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 ਜੋਗੀ।
ਔਰ ਇਹਦੇ 'ਚ ਪ੍ਰਮੁੱਖ ਕਲਾਕਾਰਾਂ ਦੀ ਗੱਲ ਕਰੀਏ ਤੇ ਵੈਸਟਰਨ ਦੇ ਵਿੱਚ ਕੈਨੀ ਜੀ, ਜੈਨ ਗਾਰਬੈਰਿਕ ਆਦਿ ਮੁੱਖ ਨਾਮ ਲਏ ਜਾ ਸਕਦੇ ਹਨ। ਜੇ ਭਾਰਤੀ ਸੰਗੀਤ ਦੀ ਗੱਲ ਕਰੀਏ ਤੇ ਭਾਰਤ ਦੇ ਵਿੱਚ ਇਹਦੇ ਪ੍ਰਮੁੱਖ ਕਲਾਕਾਰਾਂ ਦੀ ਜੇ ਆਪਾਂ ਗੱਲ ਕਰੀਏ ਤੇ ਕਾਦਰੀ ਗੋਪਾਲਨਾਥ, ਮਨੋਹਾਰੀ ਸਿੰਘ, ਤ੍ਰਿਲੋਕ ਗੁਰਟੂ ਬਹੁਤ ਹੀ ਉੱਚ ਕੋਟੀ ਦੇ ਸੈਕਸੋਫੋਨਿਸਟ ਹੈਗੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।